ਇੱਕ ਵਾਰੀ ਜ਼ਰੂਰ ਪਲੀਜ਼ ਤੁਸੀਂ ਇਸ ਚੀਜ਼ ਬਾਰੇ ਦੱਸੋ ਕਿ ਕੜੇ ਦੀ ਵੈਲਿਊ ਕੀ ਹੈ, ਕਿਉਂ kada ਦਿੱਤਾ ਹੋਇਆ ਸੀ। ਅੱਜ ਸ਼ਾਇਦ ਜਿਹੜੇ ਲੋਕ ਇਹਨੂੰ ਪਾਉਂਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਉਹਦਾ ਮਤਲਬ, ਉਹ ਮਤਲਬ ਪਤਾ ਲੱਗ।
ਪਹਿਲੀ ਗੱਲ ਤਾਂ ਆਹ kada ਅਸੀਂ ਪਾਇਆ ਹਨਾ ਸੱਜੇ ਗੁੱਟ 'ਚ। ਸੱਜੇ ਗੁੱਟ 'ਚ ਕਿਉਂ ਪਾਉਂਦੇ ਆ? ਕਿਉਂਕਿ ਜਿੰਨੇ ਵੀ ਆਪਾਂ ਕਾਰਜ ਕਰੀਦੇ ਆ, ਉਹ ਆਪਣੇ ਆ ਸੱਜੇ ਹੱਥ ਦੇ ਨਾਲ ਕਰੀਦੇ, ਸੱਜੀ ਬਾਂਹ ਦੇ ਨਾਲ ਕਰੀਦੇ। ਜੇ ਆਪਾਂ ਕੋਈ ਮਾੜਾ ਕਰਮ ਵੀ ਕਰਦੇ ਆ ਤੇ ਘੱਟੋ ਘੱਟ ਜਦੋਂ ਅਸੀਂ ਕਰਨ ਲੱਗੀਏ ਤੇ ਆ ਕੜੇ ਵੱਲ ਸਾਡੀ ਨਜ਼ਰ ਜਾਏ ਤੇ ਸਾਨੂੰ ਚੇਤੇ ਆਏ ਕਿ ਅਸੀਂ ਵਾਰਸ ਕਿਹਦੇ ਆ। ਇਹ ਜਿਹੜਾ kada ਹੈ, ਇਹ ਸਾਨੂੰ ਉਹ ਮਾੜੇ ਕਰਮਾਂ ਤੋਂ ਦੂਰ ਰੱਖਦਾ ਹੈ। ਇਹ ਸਾਨੂੰ ਇੱਕ ਸਾਈਨ ਦਿੰਦਾ ਹੈ ਕਿ ਤੁਸੀਂ ਕੁਝ ਗਲਤ ਨਹੀਂ ਕਰਨਾ। ਇਹਦੇ ਬਹੁਤ ਜ਼ਿਆਦਾ ਮੀਨਿੰਗ ਨੇ, ਬਟ ਸਭ ਤੋਂ ਮੇਨ ਜਿਹੜਾ ਆ ਕਿ ਸਾਡੇ ਕਰਮ ਕਰਮਾਂ ਨੂੰ ਚੰਗਾ ਰੱਖਣ ਦੇ ਲਈ kada ਸਾਨੂੰ ਪਾਤਸ਼ਾਹ ਨੇ ਦਿੱਤਾ।
ਪੰਜਾਬੀ ਦੀ ਗੱਲ ਕਰ ਲਈਏ ਤਾਂ ਮੇਰੇ ਖਿਆਲ ਨਾਲ ਨਾ ਨਾ ਕਰਦੇ ਵੀ ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇਗੇ ਜਾਂ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, kada ਤਾਂ ਹਰ ਇੱਕ ਦੇ ਗੁੱਟ ਤੇ ਪਾਇਆ ਹੁੰਦਾ, ਚਾਹੇ ਬੰਦਾ ਇੱਥੇ ਹੈ ਚਾਹੇ ਬਾਹਰ ਚਲਾ ਗਿਆ, kada ਨਹੀਂ ਲਾਹੁੰਦੇ ਅਗਲੇ ਨਾ।
ਜੀ।
ਇੱਕ ਮੰਨਦੇ ਆ ਕਿ ਮਨ ਦੇ ਵਿੱਚ ਹੈਗਾ ਕਿ ਯਾਰ ਨਹੀਂ, ਇਹ kada ਜਿਹੜਾ ਹੈ ਅਸੀਂ ਨਹੀਂ ਲਾਹੁਣਾ ਹੈਗਾ। ਉਹਦੀ ਜੇ ਕਿਤੇ ਵੈਲਿਊ ਵੀ ਦੱਸੀ ਹੁੰਦੀ ਬਚਪਨ ਤੋਂ ਹੀ ਘਰਦਿਆਂ ਨੇ, ਉਹਦੀ ਵੈਲਿਊ ਵੀ ਦੱਸੀ ਹੁੰਦੀ kada ਪਾਇਆ ਕਿਉਂ ਹੋਇਆ, ਤੇ ਮੇਰੇ ਖਿਆਲ ਨਾਲ ਅੱਜ ਕ੍ਰਾਈਮ ਰੇਟ ਜਿਹੜਾ ਕਿ ਪੰਜਾਬ ਦੇ ਵਿੱਚ ਇੰਨਾ ਵੱਧ ਗਿਆ, ਉਹ ਨਾ ਵੱਧਦਾ।
ਹੂੰ
ਇੱਕ ਵਾਰੀ ਜ਼ਰੂਰ ਪਲੀਜ਼ ਤੁਸੀਂ ਇਸ ਚੀਜ਼ ਬਾਰੇ ਦੱਸੋ ਕਿ ਕੜੇ ਦੀ ਵੈਲਿਊ ਕੀ ਹੈ, ਕਿਉਂ kada ਦਿੱਤਾ ਹੋਇਆ ਸੀ। ਅੱਜ ਸ਼ਾਇਦ ਜਿਹੜੇ ਲੋਕ ਇਹਨੂੰ ਪਾਉਂਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਉਹਦਾ ਮਤਲਬ, ਉਹ ਮਤਲਬ ਪਤਾ ਲੱਗ ਜਾਏ।
ਪਹਿਲੀ ਗੱਲ ਤਾਂ ਆਹ kada ਅਸੀਂ ਪਾਇਆ ਹਨਾ ਸੱਜੇ ਗੁੱਟ 'ਚ, ਠੀਕ, ਸੱਜੇ ਗੁੱਟ 'ਚ ਪਾਉਂਦੇ ਆ ਆਪਾਂ kada.
ਜੀ।
ਸੱਜੇ ਗੁੱਟ 'ਚ ਕਿਉਂ ਪਾਉਂਦੇ ਆ? ਕਿਉਂਕਿ ਜਿੰਨੇ ਵੀ ਆਪਾਂ ਕਾਰਜ ਕਰੀਦੇ ਆ, ਉਹ ਆਪਣੇ ਆ ਸੱਜੇ ਹੱਥ ਦੇ ਨਾਲ ਕਰੀਦੇ, ਸੱਜੀ ਬਾਂਹ ਦੇ ਨਾਲ ਕਰੀਦੇ। ਤੇ ਜੇ ਆਪਾਂ ਕੋਈ ਮਾੜਾ ਕਰਮ ਵੀ ਕਰਦੇ ਆ ਤੇ ਘੱਟੋ ਘੱਟ ਜਦੋਂ ਅਸੀਂ ਕਰਨ ਲੱਗੀਏ ਤੇ ਆ ਕੜੇ ਵੱਲ ਸਾਡੀ ਨਜ਼ਰ ਜਾਏ ਤੇ ਸਾਨੂੰ ਚੇਤੇ ਆਏ ਕਿ ਅਸੀਂ ਵਾਰਸ ਕਿਹਦੇ ਆ, ਤੇ ਅਸੀਂ ਉਹ ਕਰਮ ਕਰਨੋਂ ਹਟ ਜਾਈਏ। ਸੋ ਇਹ ਵੈਲਿਊ ਹੈ, ਇਹ ਜਿਹੜਾ kada ਹੈ, ਇਹ ਸਾਨੂੰ ਉਹ ਮਾੜੇ ਕਰਮਾਂ ਤੋਂ ਦੂਰ ਰੱਖਦਾ ਹੈ। ਇਹ ਸਾਨੂੰ ਇੱਕ ਸਾਈਨ ਦਿੰਦਾ ਹੈ ਕਿ ਤੁਸੀਂ ਕੁਝ ਗਲਤ ਨਹੀਂ ਕਰਨਾ। ਇਹ ਇਹ ਤੁਹਾਡਾ ਕਰਮ ਨਹੀਂ ਹੈ, ਮਗਰ the thing is ਕਿ ਅਸੀਂ ਇਹਨੂੰ ਗੁੱਟ 'ਚ ਪਾਇਆ, ਮਗਰ ਅਸੀਂ ਇਹਦੀ ਵੈਲਿਊ ਨਹੀਂ ਜਾਣਦੇ। ਜੇ ਸਾਨੂੰ ਇਹਦਾ ਇਹ ਅਰਥ ਪਤਾ ਹੋਵੇ ਨਾ ਕਿ ਇਹਦਾ ਐਕਚੁਅਲ 'ਚ ਅਰਥ ਕੀ ਹੈ, ਤਾਂ ਅਸੀਂ ਕਦੇ ਵੀ ਮਾੜਾ ਕਰਮ ਨਹੀਂ ਕਰਾਂਗੇ।
ਮਤਲਬ ਇਹ ਜੀ
ਤੇ ਉੱਦਾਂ ਜੇ ਦੇਖੀਏ ਸ਼ਸਤਰ ਪੱਖੋਂ ਤਾਂ ਓਬਵੀਅਸ ਹੈ, ਜੰਗੀ kada ਪਾਵੋ, ਜੇ ਕਿਤੇ ਲੋੜ ਪੈ ਜੇ ਤਾਂ ਇਹ ਤਾਂ ਹੈ ਹੀ ਹੈ। ਨਹੀਂ ਸ਼ਸਤਰ ਨਿਕਲਦਾ, ਘੱਟੋ ਘੱਟ ਇਹ ਤਾਂ ਹੈ ਨਾ ਮੌਕੇ ਦੇ ਉੱਤੇ। ਸੋ ਇਹਦੇ ਬਹੁਤ ਜ਼ਿਆਦਾ ਮੀਨਿੰਗ ਨੇ, ਬਟ ਸਭ ਤੋਂ ਮੇਨ ਜਿਹੜਾ ਆ ਕਿ ਸਾਡੇ ਕਰਮ ਕਰਮਾਂ ਨੂੰ ਚੰਗਾ ਰੱਖਣ ਦੇ ਲਈ kada ਸਾਨੂੰ ਪਾਤਸ਼ਾਹ ਨੇ ਦਿੱਤਾ, ਇਹ ਅਸਲੀ ਅਰਥ ਹੈ।
ਮਤਲਬ kada ਹੈਗਾ ਤੇ ਦੂਜੇ ਪਾਸਿਓਂ ਕਹੀਏ ਤਾਂ ਇਹ ਕੜੀ ਵੀ ਹੈ ਇੱਕ, ਜਿਹੜੇ ਤੁਸੀਂ ਮਾੜੇ ਕਰਮ ਕਰਦੇ ਹੋ ਨਾ, ਉਹ ਤੋਂ ਰੋਕਣ ਵਾਸਤੇ ਤੁਹਾਨੂੰ ਇੱਕ ਕੜੀ ਲਾਈ ਹੋਈ ਹੈ ਗੁਰੂ ਸਾਹਿਬ ਨੇ ਕਿ ਆਹ ਕੰਮ ਤੁਹਾਡੇ ਵਾਸਤੇ ਕਰਨ ਦੇ, ਐਜ਼ ਅ ਸਿੱਖ ਹੋਣ ਦੇ ਨਾਤੇ ਆਹ ਕੰਮ ਤੁਸੀਂ ਕਰ ਸਕਦੇ ਹੋ, ਆਹ ਕੰਮ ਕਰਨ ਵੱਲ ਜਾਇਓ ਵੀ ਨਾ।
ਹੂੰ
ਇਹ ਕੜੀ ਜਿਹੜੀ ਤੁਹਾਡੇ ਬੰਨੀ ਹੋਈ ਹੈ।
ਜੀ।
ਦੂਜੀ ਚੀਜ਼ ਆਪਾਂ ਗੱਲ ਕਰੀਏ ਦਸਤਾਰ ਦੀ, ਅੱਜ ਦੇ ਟਾਈਮ ਦੇ ਵਿੱਚ ਦੇਖਾ ਦੇਖੀ ਬੜਿਆਂ ਨੇ ਦਸਤਾਰਾਂ ਬੰਨ੍ਹ ਲਈਆਂ, ਕਿਉਂਕਿ ਸੋਸ਼ਲ ਮੀਡੀਆ ਤੇ ਇਨਫਲੂਐਂਸਰਸ ਦੀ ਗੱਲ ਕਰੀਏ ਤਾਂ ਇੱਕ ਫੈਸ਼ਨ ਸਿੰਬਲ ਵੀ ਬਣ ਗਿਆ ਦਸਤਾਰ।
ਰਾਈਟ
ਪਰ ਦਸਤਾਰ ਦੇ ਥੱਲੇ ਕੇਸ ਹੈਗੇ ਆ ਕਿ ਨਹੀਂ, ਇਹ ਕੋਈ ਪੁ- ਪੁੱਛਦਾ ਨਹੀਂ।
ਜੀ।
ਪੱਗ ਬੰਨੀ ਹੋਈ ਆ, ਬਹੁਤ ਵਧੀਆ ਗੱਲ ਹੈ।
ਆਪਾਂ ਗੱਲ ਕਰੀਏ ਹੁਣ ਰੀਸੈਂਟਲੀ ਇੱਕ ਬਹੁਤ ਵੱਡੇ ਜਿਹੜੇ ਪੰਜਾਬ ਦੇ ਆਰਟਿਸਟ ਹੈ, ਪੂਰੇ ਗਲੋਬਲੀ ਸਾਰੇ ਪਾਸੇ ਜਿਹੜਾ ਉਹਨਾਂ ਨੇ ਟੂਰ ਕੱਢਿਆ ਤੇ ਦਸਤਾਰ ਨੂੰ ਰਿਪਰੈਜ਼ੈਂਟ ਕੀਤਾ ਬੜੀ ਵੱਡੀ ਵੱਡੀ ਸਟੇਜਿਸ ਤੇ ਜਾ ਕੇ।
ਰਾਈਟ।
ਬਹੁਤ ਵਧੀਆ ਗੱਲ ਹੈ। ਜਿਹੜੇ ਸਾਡੇ ਸਿੱਖ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਮਾਣ ਮਹਿਸੂਸ ਕਰਦੇ ਨੇ ਕਿ ਦਸਤਾਰ ਨੂੰ ਇਸ ਸਟੇਜ ਤੱਕ ਲੈ ਕੇ ਗਏ। ਕਿਤੇ ਵੀ ਇਸ ਚੀਜ਼ ਤੇ ਕੁਐਸਚਨ ਨਹੀਂ ਹੈ ਕਿ ਉਹ ਦਸਤਾਰ ਬੰਨ੍ਹ ਕੇ ਕਿਉਂ ਪਰਫਾਰਮ ਕੀਤਾ ਉਹਨਾਂ ਨੇ, ਇੱਕ ਪਰਸੈਂਟ ਡਾਊਟ ਨਹੀਂ। ਬਹੁਤ ਮਾਣ ਵਾਲੀ ਗੱਲ ਹੈ, ਪੰਜਾਬੀਆਂ ਨੂੰ ਉੱਥੇ ਤੱਕ ਲੈ ਕੇ ਗਏ।
ਜੀ।
ਸਿਰਫ ਇੰਨਾ ਕੁ ਗੱਲ ਹੈ ਕਿ ਜਿਹੜੇ ਲੋਕਾਂ ਨੇ ਕਦੇ ਸਿੱਖ ਨਹੀਂ ਦੇਖੇ, ਉਹਨਾਂ ਨੇ ਇਹੀ ਕਹਿਣਾ ਸਿੱਖ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਦਾੜੀਆਂ ਨਹੀਂ ਹੁੰਦੀਆਂ, ਦਾੜੀਆਂ ਕੱਟੀਆਂ ਹੁੰਦੀਆਂ ਨੇ ਉਹਨਾਂ ਦੀਆਂ।
ਹੂੰ ਹੂੰ ਹੂੰ
ਐਟਲੀਸਟ ਉਸ ਬੰਦੇ ਨੂੰ ਸਟੇਜ ਤੇ ਖੜ੍ਹ ਕੇ ਐਟਲੀਸਟ ਇਹ ਕਹਿਣਾ ਚਾਹੀਦਾ ਸੀ ਨਾ ਕਿ ਸਿੱਖ ਦਾ ਕਿਰਦਾਰ ਜਿਹੜਾ, ਮੈਂ ਪੰਜਾਬੀ ਹਾਂ ਪਰ ਮੈਂ ਉਹ ਸਿੱਖ ਨਹੀਂ ਜਿਹੜਾ ਗੁਰੂ ਸਾਹਿਬ ਨੇ ਥਾਪਿਆ ਸੀ।
ਹੂੰ ਜੀ।
ਉਹ ਸਿੰਘ ਜਿਹੜੇ ਹੁੰਦੇ ਆ ਉਹ ਹੋਰ ਹੁੰਦੇ ਆ।
ਬਿਲਕੁਲ।
ਸਾਡੇ ਰੋਲ ਮਾਡਲ ਉਹਨਾਂ ਨੂੰ ਦੇਖ ਦੇਖ ਕੇ ਸਾਡੇ ਬੱਚੇ ਕੀ ਕਹਿਣਗੇ, ਮੰਮੀ ਮੈਂ ਦਸਤਾਰ ਬੰਨੂਗਾ, ਪੱਗ ਬੰਨੂਗਾ ਦਿਲਜੀਤ ਦੋਸਾਂਝ ਵਰਗੀ, ਪਰ ਉਹਨੇ ਵੀ ਤਾਂ ਦਾੜੀ ਨਹੀਂ ਰੱਖੀ ਹੋਈ ਤੇ ਮੈਂ ਵੀ ਦਾੜੀ ਕਟਾ ਦਿੰਦਾ ਵਾਂ, ਮੈਂ ਕੀ ਕਰਨਾ ਦਾੜੀ ਰੱਖ ਕੇ।
ਹੂੰ ਬਿਲਕੁਲ।
ਮਾਪਿਆਂ ਨੂੰ ਸਮਝਾਉਣਾ ਚਾਹੀਦਾ ਕਿ ਰੋਲ ਮਾਡਲ ਜਿਹੜੇ ਆ ਉਹ ਤੁਹਾਡੇ ਉਹ ਨਹੀਂ ਹੈਗੇ, ਰੋਲ ਮਾਡਲ ਤੁਹਾਡੇ ਆ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇਹ ਤੁਹਾਡੇ ਰੋਲ ਮਾਡਲ ਨੇ।
ਬਿਲਕੁਲ। ਬਿਲਕੁਲ।
ਤੇ ਇਹ ਜ਼ਿੰਮੇਵਾਰੀ ਕਿਹਦੀ ਆ ਫਿਰ?
ਇਹ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦੀ ਹੋਈ ਹੈ। ਪੇਰੈਂਟਸ ਦੀ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਕਿ ਬੱਚਾ ਘਰੋਂ ਬਾਹਰ ਤਾਂ ਬਾਅਦ ਚ ਨਿਕਲਿਆ ਨਾ, ਉਹਨੇ ਜੇ ਫੋਨ ਵੀ ਹੱਥ 'ਚ ਫੜਿਆ ਤੇ ਉਹ ਹੱਥ 'ਚ ਫੋਨ ਆਉਣ ਤੋਂ ਪਹਿਲਾਂ ਵੀ ਤਾਂ ਉਹ ਪੇਰੈਂਟਸ ਦੇ ਕਾਬੂ 'ਚ ਹੀ ਸੀ ਨਾ, ਫੋਨ ਦੇਣਾ ਨਾ ਦੇਣਾ ਵੀ ਉਹਦੇ ਹੱਥ 'ਚ ਹੈ। ਹੁਣ ਜੇ ਮਾਵਾਂ, ਇੱਥੇ ਗੱਲ ਪਿਓ ਦੀ ਮੈਂ ਨਹੀਂ ਨਹੀਂ ਫਰਜ਼ ਦੋਨਾਂ ਦੇ ਬਰਾਬਰ ਨੇ, ਮਾਂ ਪਿਓ ਦੋਨਾਂ ਦੇ ਬਰਾਬਰ ਨੇ ਸਮਝਾਉਣ ਦੇ, ਮਗਰ ਮਾਂ ਤਾਂ ਮੈਨੂੰ ਲੱਗਦਾ ਪਰਵਰਿਸ਼ 'ਚ ਬਹੁਤ ਵੱਡਾ ਹੱਥ ਹੁੰਦਾ।
ਜੀ।
ਜੇ ਮਾਂ ਦੱਸੇਗੀ ਕਿ ਪੁੱਤ ਆਹ ਵੇਖ, ਆਹ ਅਸਲੀ ਰੋਲ ਮਾਡਲ ਨੇ ਸਾਡੇ, ਆਹ ਦੇਖੋ ਛੋਟੇ ਸਾਹਿਬਜ਼ਾਦੇ ਇੱਦਾਂ ਸ਼ਹੀਦੀਆਂ ਹੋਈਆਂ, ਆਹ ਹਰੀ ਸਿੰਘ ਨਲੂਆ ਜਿਨ੍ਹਾਂ ਨੇ ਅਫਗਾਨ ਫਤਿਹ ਕੀਤਾ, ਆਹ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਸਿੱਖ ਰਾਜ ਸਥਾਪਿਤ ਕੀਤਾ, ਹਨਾ। ਤੇ ਸਭ ਤੋਂ ਸੇਫੈਸਟ ਜਿਹੜਾ ਰਾਜ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੀਗਾ।
ਜੀ।
ਤੇ ਐਗਜ਼ਾਮਪਲਸ ਉਹ ਦੇਣ ਤੇ ਉਹ ਮਾਵਾਂ ਨੂੰ ਵੀ ਮੈਨੂੰ ਲੱਗਦਾ ਹੈ ਕਿ ਮਹਾਰਾਣੀ ਜਿੰਦ ਕੌਰ ਵਾਲਾ ਜਿਗਰਾ ਹੋਣਾ ਚਾਹੀਦਾ ਉਹਨਾਂ ਦੇ ਕੋਲ, ਤੇ ਉਹ ਸੋਚ ਸਮਝ ਹੋਣੀ ਚਾਹੀਦੀ ਹੈ, ਉਹਦੇ ਵਰਗੀ ਤਪੱਸਿਆ ਹੋਣੀ ਚਾਹੀਦੀ ਹੈ, ਹਨਾ।
ਹੂੰ ਹੂੰ
ਮਾਤਾ ਗੁਜਰੀ ਜੀ ਵਾਲਾ ਇੱਕ ਪ੍ਰੇਮ ਹੋਣਾ ਚਾਹੀਦਾ ਹੈ ਕਿ ਜੋ ਉਹਨਾਂ ਨੇ ਸਿੱਖੀ ਦੇ ਨਾਲ ਕਰਿਆ, ਜਿੱਥੇ ਉਹਨਾਂ ਨੇ ਆਪਦੇ ਆਪਦੇ ਪਤੀ ਨੂੰ ਵੀ ਵਾਰਤਾ, ਆਪਦੇ ਬੱਚਿਆਂ ਨੂੰ ਵਾਰਤਾ, ਆਪਣੇ ਪੋਤਿਆਂ ਨੂੰ ਵਾਰਤਾ। ਉਹ ਮਾਵਾਂ ਵਾਲਾ ਜਿਗਰਾ ਵੀ ਅੰਦਰ ਹੋਣਾ ਚਾਹੀਦਾ, ਮਗਰ ਉਹ ਜਿਗਰਾ ਆਪਣੇ 'ਚ ਨਹੀਂ ਹੈਗਾ। ਆਪਾਂ ਕੰਟੈਂਟ ਹੀ ਬੱਚਿਆਂ ਦੇ ਅੱਗੇ ਉਹ ਰੱਖ ਰਹੇ ਹਾਂ। People are getting so excited, ਉਹ ਕਹਿੰਦੇ ਕਿ ਜੀ ਅਸੀਂ ਆਪਦਾ ਐਗਜ਼ਾਮ ਛੱਡ ਕੇ ਇੱਥੇ ਆਏ ਹਾਂ।
ਹੂੰ ਬਿਲਕੁਲ।
ਜੇ ਅਸੀਂ ਆ ਮਤਲਬ ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਮਗਰ ਉਹਦਾ ਇੱਕ ਮਾਈਂਡਸੈਟ ਦੀ ਗੱਲ ਕਰਦੇ, ਇਹੀ ਜੇ ਕਿਤੇ ਗੁਰੂ ਘਰ ਜਾਣਾ ਪੈ ਜਾਵੇ ਨਾ, ਉੱਥੇ ਜਾ ਕੇ ਸੇਵਾ ਕਰਨੀ ਹੈ, ਮਾਵਾਂ ਨੂੰ ਜਾਂ ਬੱਚਿਆਂ ਨੂੰ ਗੁਰੂ ਘਰਾਂ 'ਚ ਲਿਜਾ ਕੇ ਸੇਵਾ ਕਰਵਾਉਣੀ ਚਾਹੀਦੀ ਹੈ। ਭਾਂਡਿਆਂ ਦੀ, ਬਰਤਨਾਂ ਦੀ ਸੇਵਾ ਕਰੋ।
ਹਨਾ ਜੀ, ਝਾੜੂ ਲਗਾਓ, ਬੱਚੇ ਦੇ ਵਿੱਚ ਨਿਮਰਤਾ ਆਵੇ, ਬੱਚੇ ਦੇ ਵਿੱਚ ਪ੍ਰੇਮ ਆਵੇ, ਬੱਚੇ ਦੇ ਅੰਦਰ ਦਇਆ ਆਵੇ, ਉਹਨੂੰ ਪਤਾ ਲੱਗੇ ਕਿ ਇਹ, ਕਿਉਂਕਿ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਸਟੈਪ ਹੀ ਇਹੀ ਹੈ, ਨਿਮਰਤਾ, ਪ੍ਰੇਮ, ਦਇਆ, ਠੀਕ ਹੈ।
ਹੂੰ।
ਉਹ ਤੋਂ ਬਾਅਦ ਬੱਚੇ ਨੂੰ ਦੱਸਿਆ ਜਾਵੇ ਆਪਣੇ ਇਤਿਹਾਸ ਦੇ ਬਾਰੇ। ਇਹ ਰਹੀ ਗੱਲ ਪੇਰੈਂਟਸ ਦੀ ਕਿ ਮਾਵਾਂ ਦੀ ਕੀ ਜ਼ਿੰਮੇਵਾਰੀ ਹੈ, ਪਿਓ ਦੀ ਕੀ ਜ਼ਿੰਮੇਵਾਰੀ ਹੈ। ਉਹ ਤੋਂ ਬਾਅਦ ਗੱਲ ਆਉਂਦੀ ਹੈ ਸਾਡੇ ਸਮਾਜ ਦੇ ਵਿੱਚ ਸਾਡੀਆਂ ਜਿਹੜੀ ਸਿੱਖ ਜਥੇਬੰਦੀਆਂ ਨੇ, ਉਹ ਕੁਛ ਇਹੋ ਜਿਹੇ ਕਾਰਜ ਕਰਨ, ਕਰ ਕਰੇ ਵੀ ਜਾ ਰਹੇ ਨੇ, ਬਹੁਤ ਸਾਰੇ ਕਾਰਜ ਕਰੇ ਜਾ ਰਹੇ, ਪਰ ਲੋਕਾਂ ਤੱਕ ਪਹੁੰਚਦੇ ਹੀ ਨਹੀਂ ਹੈਗੇ।